ਅੰਦਰ ਨਹੀਂ, ਨਹੀਂ ਅੰਦਰ ਨਹੀਂ, ਆ ਜਾਓ ਮੈਂ ਕਿਹਾ।
ਮੇਨ ਰੀਜ਼ਨ ਤਾਂ ਲੌਂਗ ਸਟੇ ਹੀ ਬਣਿਆ।
ਲੈ, ਕਈ ਤਾਂ ਮੈਂ ਦੇਖ ਰਿਹਾ।
ਪਹਿਲਾਂ ਤਾਂ ਜੀ ਇੱਥੇ ਨਾ ਪਹਿਲਾਂ ਜੋ ਬੈਂਕ ਦੇ ਵਿੱਚ ਮੈਨੇਜਰ ਤੇ ਉਹ ਇੱਕੋ ਹੀ ਸੀਟ 'ਤੇ, ਕੋਈ ਪੱਚੀ ਸਾਲ ਦਾ, ਕੋਈ ਛੱਬੀ ਸਾਲ ਦਾ, ਕੋਈ ਉਨੱਤੀ ਸਾਲ, ਸਾਰੀ ਸਰਵਿਸ ਇੱਕ ਸੀਟ 'ਤੇ ਉਹ ਚੱਲ ਰਹੇ ਸੀ। ਸਾਡਾ ਜਿਹੜਾ ਬੋਰਡ ਬਣਿਆ ਹੈ ਉੱਨੀ ਸਾਲਾਂ ਮਗਰੋਂ ਬਣਿਆ ਹੈਗਾ। ਪਹਿਲਾਂ ਇੱਥੇ ਉੱਨੀ ਸਾਲ ਬੋਰਡ ਨਹੀਂ ਬਣਿਆ ਹੈਗਾ। ਜਦੋਂ ਬੋਰਡ ਬਣਨ ਦੇ ਮਗਰੋਂ ਪਿਛਲੀ ਸੱਤ ਤਰੀਕ ਨੂੰ ਮੈਂ ਚੇਅਰਮੈਨ ਬਣਿਆ ਹੈਗਾ ਅਤੇ ਉਹ ਅਸੀਂ ਬੋਰਡ ਦੇ ਵਿੱਚ ਏਜੰਡਾ ਲਿਆਂਦਾ ਵੀ ਜਿਹੜੇ ਪੰਜ ਸਾਲ ਦੇ ਇੱਕ ਸੀਟ 'ਤੇ ਬੈਠੇ ਨੇ, ਉਹ ਏਜੰਡੇ 'ਚ ਏਜੰਡੇ 'ਚ ਲਿਆ ਕੇ ਪਾਸ ਕੀਤਾ ਵੀ ਉਹਨਾਂ ਦੇ ਸਾਰਿਆਂ ਦੇ ਬਦਲੀਆਂ ਕੀਤੀਆਂ ਜਾਣ।
ਤਿੰਨ ਸਾਲਾਂ ਕੀਤਾ।
ਪੰਜ ਪੰਜ ਸਾਲ ਪਹਿਲਾਂ ਅਸੀਂ ਬਦਲੀਆਂ ਕੀਤੀਆਂ ਨੇ ਜੀ। ਉਹ ਬਦਲੀਆਂ ਦੇ ਵਿੱਚ ਜਦੋਂ ਅਸੀਂ ਇਹ ਬਦਲੇ ਜਿਹੜੇ ਬੈਠੇ ਤੇ ਉਹਨਾਂ ਸੀਟਾਂ 'ਤੇ, ਉੱਥੇ ਨਵੇਂ ਮੈਨੇਜਰ ਜਾ ਕੇ ਦੂਜੇ ਲੱਗੇ। ਉਹਨਾਂ ਇਹ ਜਾ ਕੇ ਇਸ ਬ੍ਰਾਂਚ ਦੇ ਵਿੱਚ ਸਤਾਈ ਸਾਲ ਦੀ ਸਰਵਿਸ ਸੀ ਇਹਦੀ। ਇਹ ਜਾ ਕੇ ਉਹ ਜਾ ਕੇ ਮੈਨੇਜਰ ਨੇ ਜਾ ਕੇ ਚੈੱਕ ਕੀਤਾ ਪਹਿਲੀ ਸਟਾਰਟਿੰਗ ਦੇ ਵਿੱਚ ਹੀ, ਉਹਨੂੰ ਉੱਥੇ ਪਹਿਲੀਆਂ ਅਨਤਾਈਆਂ ਆਈਆਂ ਉਹਦੇ ਵਿੱਚ ਘਪਲੇ ਦੀਆਂ। ਉਹਨਾਂ ਨੇ ਮੈਨੂੰ ਵੀ ਫੋਨ ਕੀਤਾ, ਐਮ ਡੀ ਸਾਹਿਬ ਨੂੰ ਫੋਨ ਕੀਤਾ ਉਹਨੇ ਵੀ ਇਹ ਤਾਂ ਜੀ ਇੱਥੇ।
ਕਿੱਥੇ ਦੀ ਗੱਲ ਕਰਦੇ ਹੋ ਤੁਸੀਂ?
ਇਹ ਚੀਮਾ ਹੈ, ਚੀਮਾ ਬ੍ਰਾਂਚ ਦੇ ਵਿੱਚ।
ਨਵੇਂ ਮੈਨੇਜਰ ਕੌਣ ਸੀ ਜਿਨ੍ਹਾਂ ਨੇ ਜੁਆਇਨ ਕੀਤਾ?
ਉਹ ਆਪਣੇ ਗੁਰਵਿੰਦਰ ਸਿੰਘ ਨੇ ਜੀ।
ਨਹੀਂ ਨਹੀਂ, ਦੀਪਿੰਦਰ।
ਦਵਿੰਦਰ, ਦਵਿੰਦਰ, ਦਵਿੰਦਰ ਸਿੰਘ।
ਦੀਪਿੰਦਰ।
ਦੀਪਿੰਦਰ।
ਨਾ।
ਦਵਿੰਦਰ ਤਾਂ ਪਹਿਲਾਂ ਤੇ।
ਦਵਿੰਦਰ, ਜਿਹੜਾ ਮੁਲਜ਼ਮ ਹੈ ਦੀ- ਦਵਿੰਦਰ ਸਿੰਘ ਹੈ।
ਨਾ ਜੀ।
ਦੀਪਿੰਦਰ।
ਹਾਂ, ਦੀਪਿੰਦਰ।
ਉਹ ਜੀ ਜਦੋਂ ਜਾ ਕੇ ਉਹਨਾਂ ਨੇ ਸਾਨੂੰ ਦੱਸਿਆ ਤਾਂ ਅਸੀਂ ਇੱਥੋਂ ਟੀਮ ਬਣਾ ਕੇ ਨਾ ਭੇਜਤੀ ਇੱਥੋਂ ਚਾਰ ਮੈਨੇਜਰਾਂ, ਸੀਨੀਅਰ ਮੈਨੇਜਰ ਗੁਰਮੇਲ ਸਿੰਘ ਨੇ ਨਾਲ ਸਾਰੇ ਮੈਨੇਜਰ ਨੇ ਟੀਮ ਬਣਾ ਕੇ ਭੇਜੀ। ਜਾ ਕੇ ਉਹਨਾਂ ਨੇ ਚੈੱਕ ਕੀਤਾ, ਉਹਦੇ ਵਿੱਚ ਗਾਹਾਂ ਤਾਈਆਂ ਬਹੁਤ ਵੱਡੀਆਂ ਆਈਆਂ। ਜਿੱਥੇ ਇੱਥੇ ਇਹਨਾਂ ਨੇ ਚੈੱਕ ਕੀਤਾ, ਉਹਦੇ 'ਚ ਲਿਮਟਾਂ ਦੇ ਵਿੱਚ ਹੇਰ ਫੇਰ ਕੀਤਾ ਹੋਇਆ। ਤੇ ਇਹਨਾਂ ਨੇ ਫਿਰ ਸ਼ਾਮ ਨੂੰ ਸਾਨੂੰ ਦੱਸਿਆ ਵੀ ਇਹਦਾ ਗਾਹਾਂ ਬਹੁਤ ਜਾਂਚ ਦਾ ਵਿਸ਼ਾ ਹੈਗਾ, ਵੀ ਬਹੁਤ ਵੱਡੀ ਪੱਧਰ 'ਤੇ ਹੋਈ ਹੈ। ਚਲੋ ਅਸੀਂ ਉਹ ਦੇਖ ਕੇ ਜਦੋਂ ਸਾਡੇ ਧਿਆਨ 'ਚ ਨੱਬੇ ਕੁ ਲੱਖ ਰੁਪਈਆ ਆਇਆ, ਅਸੀਂ ਜਾ ਕੇ ਐਸ ਐਸ ਪੀ ਸਾਹਿਬ ਨੂੰ ਮਿਲ ਕੇ ਚੌਵੀ ਕੁ ਘੰਟਿਆਂ 'ਚ ਅਸੀਂ ਐਫ ਆਈ ਆਰ ਕਰਾਤੀ। ਕਰਾ ਕੇ ਅਤੇ ਉਦੋਂ ਮਗਰੋਂ ਜਾਂਚ ਚੱਲ ਰਹੀ ਹੈ ਜੀ। ਹੁਣ ਅਸੀਂ ਇੱਕ ਕਰੋੜ ਉਨਤਾਲੀ ਲੱਖ 'ਤੇ ਪਹੁੰਚ ਚੁੱਕੇ ਹਾਂ ਅਤੇ ਹਜੇ ਵੀ ਜਾਂਚ ਚੱਲਦੀ ਆ। ਚਾਰ ਛੁੱਟੀਆਂ ਆ ਗਈਆਂ ਜੀ ਅਤੇ ਅੱਜ ਸੋਮਵਾਰ ਫੇਰ ਸਟਾਰਟ ਦਾ। ਇਹ ਜਾਂਦੀ ਇਸ ਤਰ੍ਹਾਂ ਵੀ ਲੰਮਾ ਸਮਾਂ ਉੱਥੇ ਬੈਠਣ ਦਾ ਕਾਰਨ ਬਣਿਆ ਇਹ ਬੈਂਕਾਂ ਦੇ ਵਿੱਚ, ਹੋਰ ਬੈਂਕਾਂ ਵੀ ਜਿੱਥੇ ਵੀ ਪੰਜ ਸਾਲ ਲੱਗਿਆ ਸਾਡਾ ਮੈਨੇਜਰ, ਸਾਰੇ ਜਾਂਚ ਕਰਾ ਰਹੇ ਹਾਂ, ਕੋਈ ਦਿੱਕਤ ਹੋਈ ਵੀ ਹੈ।
ਪ੍ਰਕਾਸ਼।
ਕਰ ਲੈ, ਕਰ ਲੈ।
ਇੱਧਰ ਲਿਆ ਜੀ ਸਾਰੇ ਇੱਧਰ।